ਸਭ ਤੋਂ ਪਹਿਲਾਂ ਤਾਂ ਮੈਂ ਗੁਰੂ ਮਹਾਰਾਜ ਜੀ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਥੋੜਾ ਸਮਾਂ ਮੈਨੂੰ ਸੇਵਾ ਆਗਿਤ ਦੇ ਬਖਸ਼ੀ ਸੀ ਗੁਰੂ ਦੇ ਕਿਰਪਾ ਕਰਕੇ ਮੇਰੇ ਤੇ ਹੱਥ ਰੱਖ ਕੇ ਨਿਭਾਈ ਹੈ ਜੇ ਕੋ ਕੰਮ ਕਰਦੇ ਤੋਂ ਮੈਥੋਂ ਕਮੀ ਰਹੀ ਹੈ ਤਾਂ ਉਹ ਇਸ ਸੰਗਤ ਤੋਂ ਮਾਫੀ ਚਾਹੁੰਦਾ ਦੂਸਰਾ ਮੈਂ ਬੇਇੱਜ਼ਤੀ ਕਰਦਾ ਕਿ ਜਿੰਨੇ ਪਿਆਰ ਸਤਕਾਰ ਨਾਲ ਅੱਜ ਪ੍ਰਧਾਨਗੀ ਦੀ ਚੋਣ ਕੋਸ਼ਾਹ ਨਾਲ ਕੀਤੀ ਹੈ ਸਾਰੇ ਡੈਲੀਗੇਟ ਸਾਹਿਬਾਨ ਨੇ ਮੈਂ ਉਹਨਾਂ ਦਾ ਅਧਵਾਰ ਕਰਦਾ ਦੇ ਦਾਹ ਕੋ ਅਰਦਾਸ ਕਰਦਾ ਹੈ ਕਿ ਜੋ ਪ੍ਰਧਾਨ ਜੀ ਹੈ ਜਿਸ ਦੁਆਰਾ ਸੇਵਾ ਜਿਹਨਾਂ ਦਿੱਤੀ ਹੈ ਉਹ ਕਿਰਪਾ ਕਰੇ ਉਹਨਾਂ ਤੋਂ ਬੜੀ ਤਰੀਕੇ ਨਾਲ ਸੇਵਾ ਲੈਣ ਆਪ ਦਾ ਸਿਰ ਤੇ ਹੱਥ ਰੱਖ ਕੇ ਤਾਂ ਕਿ ਅਸੀਂ ਪੰਜਾਬ ਨੂੰ ਦੁਆਰਾ ਅਮਨ ਸ਼ਾਂਤੀ ਭਾਈਚਾਰਾ ਅਸੀਂ ਕਾਇਮ ਕਰ ਛੱਡੀਏ ਪੰਜਾਬ ਦੀ ਤਰੱਕੀ ਹੋਵੇ ਤੀਸਰਾ ਜੋ ਦਬਦਵਾ ਸਾਹਿਬ ਆ ਕੱਲ ਉਥੇ ਬੜੀ ਵੱਡੀ ਕਾਨਫਰੰਸ ਕਰ ਰਹੇ ਆ ਉਸ ਕਾਨਫਰੰਸ ਤੇ ਵੀ ਅਸੀਂ ਸਾਰੇ ਕਰ ਲੈਂਦੇ ਜਿਹੜੇ ਹੈ ਉਹ ਅਪੀਲ ਕਰਦੇ ਆ ਬਾਕੀ 25 ਤਰੀਕ ਨੂੰ ਬਾਦ ਸਾਹਿਬ ਦੀ ਵਰਸੀ ਹੈ ਸਲਾਨਾ ਉਹ ਜ਼ਿਲ੍ਹਾਵਾਰ ਪਾਠ ਜ਼ਿਲ੍ਹੇ ਦੀ ਕਾਇਲ ਵੱਲੋਂ ਹੋ ਰਿਹਾ ਹੈ ਅਤੇ ਬਾਕੀ ਉੱਥੇ ਹੋਏਗੀ ਇਹ ਸਾਰਾ ਸਾਡਾ 25 ਦਫਾ ਹੁਣ ਸਰਦੂ ਪਾਰੀਆਂ ਦਾ ਵਾਈਗੁਰੂ ਜੀ ਦਾ ਖਾਲਸਾ ਵਾਈਗੁਰੂ ਜੀ ਕੀ ਫਤਿਹ ਮੈਂ ਸਿਮੋਤੀ ਪੰਜਾਬੀਆਂ ਦਾ ਖਾਲਸਾ ਪੰਥ ਦਾ ਫਰੋਮਨੀ ਕਾਲੀ ਦਲ ਦੇ ਮੈਂਬਰਸ ਦਾ ਡੈਲੀਗੇਟਸ ਦਾ ਦਿਲ ਦੀ ਕਰਾਈਆਂ ਤੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਸੇਵਾ ਕਰਨ ਦਾ ਮੌਕਾ ਦਿੱਤਾ ਤੇ ਮੈਂ ਸਮੂੱਚੇ ਖਾਲਸਾ ਪੰਥ ਨੂੰ ਤੇ ਪੰਜਾਬੀਆਂ ਨੂੰ વિશ્વાસ ਦਿਨਾ ਹੈ ਤੇ ਵਚਨ ਦਿਨਾ ਹੈ ਕਿ ਪੰਜਾਬ ਨੂੰ ਫਿਰ ਤੋਂ ਅਸੀਂ ਇੱਕ ਨੰਬਰ ਦਾ ਸੂਬਾ ਬਣਾਵਾਂਗੇ ਪੰਜਾਬ ਸਾਰੇ ਪੰਜਾਬੀਆਂ ਦਾ ਸਾਰੇ ਧਰਮਾਂ ਦਾ ਸਤਕਾਰ ਕਰਨਾ ਹੈ ਆ ਗੁਰੂਆਂ ਨੇ ਸਾਨੂੰ ਸਿਖਾਇਆ ਹੈ ਸ਼੍ਰੋਮਣੀ ਅਕਾਲੀ ਦਲ ਗੁਰੂਆਂ ਦੇ ਦੱਸੇ ਹੋਏ ਰਸਤੇ ਤੇ ਚੱਲਦੀ ਹੈ ਤੇ ਸਾਰੇ ਧਰਮਾਂ ਦੇ ਲੋਕਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਆ ਸੂਬਾ ਤੁਹਾਡਾ ਹੈ ਤੇ ਇੱਥੇ ਅਮਨ ਸ਼ਾਂਤੀ ਭਾਈਚਾਰਕ ਸਾਂਝ ਤੇ ਇੱਥੇ ਤਰੱਕੀ ਲਿਆਉਣੀ ਅਕਾਲੀ ਦਲ ਦਾ ਜੁਮਵਾਰਾ ਤੇ ਜੁਮਵਰੀ ਹੈ ਤੇ ਫਰਜ਼ ਹੈ ਸ਼੍ਰੋਮਣੀ ਅਕਾਲੀ ਦਲ ਸਹੀ ਮੈਨੇ ਤੋਂ ਅਸਲੀ ਵਾਰਿਸ ਪੰਜਾਬ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੈ ਸ਼੍ਰੋਮਣੀ ਅਕਾਲੀ ਦਲ ਦੇ 104 ਸਾਲ ਦੇ ਇਤਿਹਾਸ ਵਿੱਚ ਦੇਖ ਲੋ ਕੁਰਬਾਨੀਆਂ ਦਿੱਤੀਆਂ ਆਪਣੇ ਲੀਡਰਸ਼ਿਪ ਨੇ ਵਰਕਰਾਂ ਨੇ ਦੇਸ਼ ਵਾਸਤੇ ਪੰਜਾਬ ਵਾਸਤੇ ਤੇ ਖਾਲਸਾ ਪੰਥ ਦੀ ਚੜ੍ਹਦੀ ਕਲਾ ਵਾਸਤੇ ਤੇ ਆ ਜਿਹੜੀ ਜੰਮਵਰੀ ਗੈਂਤੀ ਦਿੱਤੀ ਗਈ ਹੈ ਮੈਂ ਦਿਲ ਦੀ ਗਹਿਰਾਈਆਂ ਤੋਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ